ਬਾਰਿਸ਼ ਪਈ ਨੂੰ ਨਾ ਅੱਜ ਅੱਠ ਤੋਂ ਦਸ ਦਿਨ ਹੋ ਗਏ ਆ। ਜਿਹੜੀਆਂ ਨੀਵੀਆਂ ਥਾਵਾਂ ਸੀ, ਜਿੱਥੇ ਪਾਣੀ ਭਰ ਗਿਆ ਸੀ ਨਾ, ਉੱਥੇ ਪਾਣੀ ਅਜੇ ਤੱਕ ਵੀ ਜਿਹੜਾ ਹੈ ਉਹ ਸੁੱਕਿਆ ਨਹੀਂ। ਬਹੁਤ ਸਾਰਾ ਪਾਣੀ ਅਜੇ ਵੀ ਖੜ੍ਹਾ ਹੋਇਆ ਹੈ। ਫਸਲ ਤਾਂ ਉਹ ਸਾਰੀ ਖਰਾਬ ਹੋ ਹੀ ਗਈ, ਪਰ ਅੱਗੇ ਵੀ ਹੋਰ ਸਮਾਂ ਨਹੀਂ ਬਚਿਆ ਕਿ ਉਸ ਦੇ ਵਿੱਚ ਕੋਈ ਹੋਰ ਬਿਜਾਂਦ ਕੀਤੀ ਜਾ ਸਕੇ। ਹੁਣ ਸਮੱਸਿਆ ਕੀ ਆ ਰਹੀ ਹੈ ਕਿ ਜਿਹੜੀਆਂ ਨੀਵੀਆਂ ਥਾਵਾਂ 'ਤੇ ਪਾਣੀ ਖੜ੍ਹਾ ਸੀ, ਉੱਥੇ ਤਾਂ ਫਸਲ ਸਾਰੀ ਖਰਾਬ ਹੋ ਗਈ, ਪਾਣੀ ਹਜੇ ਖੜ੍ਹਾ ਹੈ। ਪਰ ਜਿਹੜੇ ਥਾਵਾਂ, ਜਿਹੜੇ ਇਲਾਕੇ ਉੱਚੇ ਸੀਗੇ ਕੁਝ, ਉੱਥੇ ਕੀ ਹੋਇਆ ਵੀ ਉੱਥੇ ਝੋਨਾ ਤਾਂ ਬਚ ਗਿਆ ਕਿਉਂਕਿ ਪਾਣੀ ਹਿਸਾਬ ਦਾ ਹੀ ਸੀਗਾ, ਪਰ ਹੁਣ ਉਸ ਝੋਨੇ ਨੂੰ ਪਾਣੀ ਦੀ ਲੋੜ ਹੈ ਅਤੇ ਉਦੋਂ ਦੀਆਂ ਮੋਟਰਾਂ ਖਰਾਬ ਹੋਈਆਂ, ਖੂਹਾਂ ਵਿੱਚ ਪਾਣੀ ਪੈ ਗਿਆ, ਮਿੱਟੀ ਪੈ ਗਈ, ਭਲ ਪੈ ਗਈ ਉੱਪਰ। ਕੁਝ ਮੋਟਰਾਂ ਘਰਾਂ 'ਚ ਖੋਲ੍ਹ ਕੇ ਰੱਖੀਆਂ ਹੋਈਆਂ ਸੁਕਾਉਣ ਦੇ ਲਈ, ਕੁਝ ਮਿਸਤਰੀਆਂ ਕੋਲ ਪਈਆਂ ਹੋਈਆਂ ਨੇ ਅਤੇ ਖੂਹ ਵੀ ਜਿਹੜੇ ਹੈਗੇ ਆ ਉਹ ਲਗਭਗ ਖਤਮ ਵਰਗੇ ਹੈ ਸਾਰੇ। ਕਦੋਂ ਉਹ ਦੁਬਾਰਾ ਸਰਕਲ ਚੱਲੇਗਾ ਅਤੇ ਜਿਹੜੇ ਝੋਨੇ ਬਚੇ ਹੋਏ ਨੇ ਉਹਨਾਂ ਨੂੰ ਪਾਣੀ ਮਿਲੇਗਾ? ਸੋ ਕੁਦਰਤ ਹੈ, ਇਸ ਤਰ੍ਹਾਂ ਆਪਣੇ ਰੰਗ ਇਹ ਦਿਖਾਉਂਦੀ ਰਹਿੰਦੀ ਆ ਅਤੇ ਬੰਦੇ ਨੂੰ ਕਦੇ ਵੀ ਹੰਕਾਰ ਵਿੱਚ ਨਹੀਂ ਆਉਣਾ ਚਾਹੀਦਾ ਕਿ ਮੈਂ ਐਂ ਕਰ ਸਕਦਾ, ਮੈਂ ਉਹ ਕਰ ਸਕਦਾ, ਜਾਂ ਸਾਡੇ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਨੇ ਉਹ ਸਾਰੀਆਂ ਹੀ ਚੰਗੀਆਂ ਹਨ ਅਤੇ ਚੰਗਾ ਹੀ ਬੀਤੂਗਾ। ਨਹੀਂ, ਇਹ ਵਹਿਮ ਹੁੰਦਾ ਬੰਦੇ ਦਾ। ਇੱਥੇ ਪਹਿਲਾਂ ਵੀ ਗੱਲ ਕੀਤੀ ਸੀ ਕਿ ਨਿਰੀਆਂ ਫਸਲਾਂ ਨਹੀਂ, ਜਿਹੜਾ ਪਸ਼ੂਆਂ ਲਈ ਚਾਰਾ, ਤੂੜੀ ਜਿਹੜੀ ਹੈ ਉਹ ਵੀ ਸਾਰੀ ਖਰਾਬ ਹੋ ਗਈ। ਬਹੁਤ ਨੁਕਸਾਨ ਹੋਇਆ ਹੈ। ਪਾਣੀ ਖਰੇ ਸੇਮ ਦੇ ਇਲਾਕੇ ਆ ਗਏ ਨੇ, ਪਾਣੀ ਉੱਚੇ ਹੋ ਗਏ ਆ। ਕੀ ਕਾਰਨ ਹਨ ਕਿ ਉਹ ਇੱਕ ਦਿਨ ਦਾ ਚਾਰ ਪੰਜ ਘੰਟਿਆਂ ਦੀ ਬਰਸਾਤ ਨੇ ਜਿਹੜਾ ਹੈ ਪਾਣੀ ਅਜੇ ਤੱਕ ਉਹ ਥੱਲੇ ਜਾਣ ਦਾ ਨਾਮ ਹੀ ਨਹੀਂ ਲੈ ਰਿਹਾ। ਪਹਿਲਾਂ ਕਦੇ ਵੀ ਇੱਦਾਂ ਨਹੀਂ ਹੋਇਆ ਕਿ ਇੰਨੀ ਕੁ ਬਾਰਿਸ਼ ਦੇ ਨਾਲ ਪਾਣੀ ਐਂ ਖੜ੍ਹ ਜਾਵੇ, ਔਰ ਦੂਸਰਾ ਇਹ ਕਿ ਜੇ ਖੜ੍ਹਿਆ ਹੈ ਪਾਣੀ ਤਾਂ ਉਹ ਥੱਲੇ ਨਾ ਜਾਵੇ, ਧਰਤੀ ਉਸਨੂੰ ਸਮਾ ਹੀ ਲੈਂਦੀ ਸੀ ਆਪਣੇ ਵਿੱਚ। ਹੁਣ ਲੋਕ ਜਿਹੜੇ ਹਨ ਉਹ ਕੋਸ਼ਿਸ਼ਾਂ ਕਰ ਰਹੇ ਹਨ ਕਿ ਆਹ ਹੁਣ ਦੇਖੋ ਖਰਾਬ ਹੀ ਹੈ ਝੋਨਾ, ਸਾਰਾ ਖਤਮ ਵਰਗਾ ਹੈ, ਪਰ ਫਿਰ ਵੀ ਕਿਸਾਨ ਦਾ ਮਨ ਨਹੀਂ ਖੜ੍ਹਦਾ। ਉਹ ਉਹਦੇ ਵਿੱਚ ਹੋਰ ਵੀ ਮਿਹਨਤ ਅਤੇ ਪੈਸਾ ਲਾ ਰਿਹਾ ਹੈ ਕਿ ਸ਼ਾਇਦ ਕੁਝ ਜਿਹੜਾ ਹੈ ਉਹ ਹੱਥ ਪੱਲੇ ਪੈ ਜਾਵੇ, ਪਰ ਔਖਾ ਲੱਗਦਾ ਹੈ, ਬਹੁਤ ਹੀ ਜ਼ਿਆਦਾ ਔਖਾ ਕੰਮ ਇਹ ਕਿ ਬਚੇ ਹੋਏ ਝੋਨਿਆਂ ਨੂੰ ਪਾਣੀ ਦੀ ਲੋੜ ਹੈ, ਧੁੱਪ ਪੈ ਰਹੀ ਹੈ, ਬਰਸਾਤ ਉਦੋਂ ਬਾਅਦ ਦੁਬਾਰਾ ਆਈ ਨਹੀਂ। ਇਹ ਧੱਕਾ ਹੀ ਹੈ ਸਾਰੇ ਪਾਸੇ ਭਾਈ, ਅਤੇ ਕਿਸਾਨ ਇਸ ਨੂੰ ਸਹਿ ਲੈਂਦਾ ਬਸ ਇੰਨਾ ਕਹਿ ਕੇ ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਅਗਲੀ ਵਾਰ ਸਹੀ। ਪਰ ਸੱਚਮੁੱਚ ਇਹ ਬਹੁਤ ਵੱਡਾ ਨੁਕਸਾਨ ਹੋਇਆ ਹੈ ਪਿੰਡਾਂ ਦੇ ਵਿੱਚ।
ਪਿੰਡਾਂ ਦੀ ਬਹੁਤ ਸਾਰੀ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ, ਤਬਾਹ ਹੋ ਗਈ ਉਹ, ਅਤੇ ਬਹੁਤ ਜ਼ਿਆਦਾ ਨੁਕਸਾਨ। ਜਿਹੜੇ ਝੋਨੇ 'ਚ ਪਾਣੀ ਖੜ੍ਹਿਆ ਸੀ ਉਹ ਤਾਂ ਖਤਮ ਹੋ ਗਏ ਅਤੇ ਜਿਹੜੇ ਬਚੇ ਹੋਏ ਨੇ ਉਹ ਹੁਣ ਪਾਣੀ ਦੀ ਕਮੀ ਕਰਕੇ ਜਿਹੜੇ ਹਨ ਉਹ ਖਰਾਬ ਹੋ ਰਹੇ ਹਨ। ਉਹਨਾਂ ਨੂੰ ਲੋੜ ਪਾਣੀ ਦੀ, ਜਦ ਕਿ ਖੂਹ ਖਰਾਬ ਹੋ ਗਏ ਸਾਰੇ, ਉਹਨਾਂ 'ਚ ਭਲ ਪੈ ਗਈ, ਮੋਟਰਾਂ ਮਿੱਟੀ 'ਚ ਨੱਪੀਆਂ ਗਈਆਂ। ਕੁਝ ਖੂਹਾਂ 'ਚ ਤਾਂ ਅਜੇ ਤੱਕ ਵੀ ਪਾਣੀ ਖੜ੍ਹਾ ਹੋਇਆ, ਜੇ ਉਹਨਾਂ ਨੂੰ ਕੱਢਦੇ ਆ ਵਿੱਚੋਂ ਤਾਂ ਉਹਨਾਂ ਥੱਲੇ ਹੋਰ ਤਾਂ ਚੜ੍ਹ ਆਉਂਦਾ ਹੈ। ਔਖਾ ਕੰਮ ਹੀ ਬਣਿਆ ਹੋਇਆ ਕਿਸਾਨਾਂ ਦੇ ਲਈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਆਪਣੇ ਸਿਰਫ ਗੱਲਾਂ ਹੀ ਨਾ ਕਰੇ, ਜਿਹੜਾ ਸਰਕਾਰੀ ਪ੍ਰਸ਼ਾਸਨ ਅਮਲਾ ਜਿਹੜਾ ਹੈ ਉਹਨਾਂ ਨੂੰ ਪਿੰਡਾਂ ਵਿੱਚ ਭੇਜ ਕੇ ਅਤੇ ਉਹ ਸਹੀ ਗਿਰਦੌਰੀਆਂ ਹੋਣੀਆਂ ਚਾਹੀਦੀਆਂ ਕਿ ਲੋੜਵੰਦ ਕਿਸਾਨਾਂ ਤੱਕ ਉਹ ਪੈਸਾ ਪੁੱਜੇ, ਕਿ ਜਿਹੜੀ ਉਹਨਾਂ ਦੀ ਲੱਗੀ ਹੋਈ ਮਿਹਨਤ ਹੈ ਉਹ ਤਾਂ ਕੀ ਦੇਣੀ ਕਿਸੇ ਨੇ, ਚਲੋ ਜਿਹੜਾ ਖਰਚਾ ਹੋਇਆ ਉੱਪਰ ਉਹ ਹੀ ਉਹਨਾਂ ਨੂੰ ਕੁਝ ਜਿੰਨਾ ਵੀ ਉਹਦੇ 'ਚ ਪੰਜਾਹ ਪਰਸੈਂਟ ਸੱਠ ਪਰਸੈਂਟ ਜਿੰਨਾ ਵੀ ਮਿਲ ਸਕੇ। ਸਾਰੇ ਦਾ ਸਾਰਾ ਤਾਂ ਬਹੁਤ ਔਖਾ, ਅੱਜ ਤੱਕ ਤਾਂ ਮਿਲਿਆ ਨਹੀਂ ਉਹ। ਅਤੇ ਹਾਲਾਤ ਆਹ ਨੇ ਕਿ ਦਸ ਤੋਂ ਉੱਪਰ ਦਿਨ ਹੋ ਗਏ ਅਤੇ ਪਾਣੀ ਇੱਦਾਂ ਹਜੇ ਖੜ੍ਹਾ ਹੋਇਆ ਹੈ ਪੈਲੀਆਂ ਦੇ ਵਿੱਚ। ਧੰਨਵਾਦ, ਸ਼ੇਅਰ ਕਰਿਓ ਤਾਂ ਜੋ ਚਾਰੇ ਪਾਸੋਂ ਮਾਰਾਂ ਸਹਿ ਰਿਹਾ ਕਿਸਾਨ ਜਿਹੜਾ ਹੈ ਉਹਦੀ ਕੋਈ ਮਦਦ ਹੋ ਸਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ। ਧੰਨਵਾਦ ਜੀ।